ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਹਫ਼ਤਾਵਾਰੀ ਪ੍ਰੋਗਰਾਮ 'ਚ ਮੈਂ ਸੰਪਾਦਕੀ ਸਮਕਾਲ ਦਾ ਭਾਗ ਗਿਆਰ੍ਹਵਾਂ ਲੈ ਕੇ ਹਾਜ਼ਰ ਹਾਂ। ਗੱਲ ਕਰਦੇ ਹਾਂ punjabi tribune, Jagbani, Ajit, Punjabi jagran ਅਤੇ ਨਵਾਂ ਜ਼ਮਾਨਾ ਦੀਆਂ ਸੰਪਾਦਕੀਆਂ 'ਚ ਲੰਘੇ ਹਫ਼ਤੇ ਦੌਰਾਨ ਕਿਹੜੇ ਮੁੱਦੇ ਭਾਰੂ ਰਹੇ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਪਿਛਲੇ ਦਸਾਂ ਮਹੀਨਿਆਂ ਤੋਂ ਪੰਜਾਬ ਦੇ ਕਿਸਾਨ ਦਿੱਲੀ ਜਾਣ ਲਈ ਜਦੋਜਹਿਦ ਕਰਦੇ ਹੋਏ ਹਰਿਆਣਾ ਹਰਿਆਣਾ ਦੀਆਂ ਸਰਹੱਦਾਂ ਨਾਲ ਲੱਗਦੇ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਮੋਰਚਾ ਲਾਈ ਬੈਠੇ ਨੇ। ਇਹਨਾਂ ਮੋਰਚਿਆਂ ਦੀ ਅਗਵਾਈ ਕਰਨ ਵਾਲੇ ਇੱਕ ਕਿਸਾਨ ਆਗੂ jagjit singh dhallewal ਮਰਨ ਵਰਤ ਤੇ ਬੈਠੇ ਨੇ। ਇਸ ਲਈ ਇਸ ਭਖਦੇ ਮੁੱਦੇ ਸਣੇ ਕੇਂਦਰ ਵੱਲੋਂ ਨਵੀਂ ਖੇਤੀ ਨੀਤੀ ਲਿਆਂਦੇ ਜਾਣ, ਸੰਸਦ ਦੀ ਅਸਥਾਈ ਕਮੇਟੀ ਵੱਲੋਂ ਖੇਤੀ ਮਾਮਲਿਆਂ ਸੰਬੰਧੀ ਦਿੱਤੀ ਰਿਪੋਰਟ, ਪਾਣੀਆਂ 'ਚ ਘੁਲਦੀਆਂ ਜ਼ਹਿਰਾਂ, ਗਦਰੀ ਯੋਧੇ ਬਾਬਾ ਸੋਹਣ ਸਿੰਘ ਭਕਨਾ ਦੀ ਗਰਾਈਂ ਬਿਆਸੀ ਸਾਲਾ ਬੀਬੀ ਸੁਖਵੰਤ ਕੌਰ ਨੂੰ ਬੱਤੀ ਸਾਲਾਂ ਬਾਅਦ ਮਿਲੇ ਇਨਸਾਫ, ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਪੁਲਿਸ ਹਿਰਾਸਤ ਦੌਰਾਨ ਹੋਈ ਇੰਟਰਵਿਊ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਸੇ ਸੰਸਥਾ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਪ੍ਰਤੀ ਵਰਤੀ ਗਈ ਗਾਲੀ ਗਲੋਚ ਵਾਲੀ ਭਾਸ਼ਾ, ਪੰਜਾਬ 'ਚ ਪੁਲਿਸ ਥਾਣਿਆਂ ਤੇ ਉੱਤੇ ਲਗਾਤਾਰ ਹੋ ਰਹੇ ਹਮਲੇ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਨੂੰ ਲੈ ਕੇ ਸੰਸਦ 'ਚ ਹੋਏ ਹੰਗਾਮਿਆਂ ਸਣੇ ਕਈ ਹੋਰ ਕੌਮੀ ਤੇ ਕੌਮਾਂਤਰੀ ਮੁੱਦੇ ਸੰਪਾਦਕੀਆਂ ਦਾ ਹਿੱਸਾ ਬਣੇ। ਖੇਤੀਬਾੜੀ ਨਾਲ ਜੁੜੇ ਮਸਲੇ ਇਸ ਹਫ਼ਤੇ ਵੀ ਪੰਜਾਬੀ ਅਖਬਾਰਾਂ ਅੰਦਰ ਖਬਰਾਂ ਅਤੇ ਸੰਪਾਦਕੀ ਟਿੱਪਣੀਆਂ ਵਿੱਚ ਮੁੱਖ ਤੌਰ ਤੇ ਪੇਸ਼ ਹੋਏ। jagbani ਨੂੰ ਛੱਡ ਕੇ ਬਾਕੀ ਸਭ ਮੁੱਖ ਅਖਬਾਰਾਂ punjabi tribune, Ajit, ਨਵਾਂ ਜ਼ਮਾਨਾ ਅਤੇ Punjabi jagran ਨੇ ਇਸ ਮੁੱਦੇ ਬਾਰੇ ਭਾਵਪੂਰਤ ਸੰਪਾਦਕੀ ਰਾਏ ਪ੍ਰਗਟਾਈ। ਖੇਤੀ ਬਾਰੇ ਸੰਸਦ ਦੀ ਸਥਾਈ ਕਮੇਟੀ ਦੀ ਰਿਪੋਰਟ ਬਾਰੇ ਵਿਸਥਾਰ ਸਹਿਤ ਚਰਚਾ ajit ਅਤੇ ਨਵਾਂ ਜ਼ਮਾਨਾ ਵੱਲੋਂ ਆਈ ਹੈ। ਇਸ ਕਮੇਟੀ ਨੇ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਭਾਵ ਐਮ ਐਸ ਪੀ ਦੀ ਗਰੰਟੀ ਦੇਣ ਦੇ ਨਾਲ-ਨਾਲ ਹੋਰ ਵੀ ਕਈ ਸਿਫਾਰਸ਼ਾਂ ਕੇਂਦਰ ਸਰਕਾਰ ਨੂੰ ਕੀਤੀਆਂ ਨੇ। ਇਸ ਰਿਪੋਰਟ ਵਿੱਚ ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਵਾਲੀ ਛੇ ਹਜ਼ਾਰ ਰੁਪਏ ਦੀ ਰਕਮ ਵਧਾ ਕੇ ਬਾਰਾਂ ਹਜ਼ਾਰ ਰੁਪਏ ਕਰਨ, ਫਸਲ ਬੀਮਾ ਯੋਜਨਾ ਮੁੜ ਲਿਆਉਣ, ਮਨਰੇਗਾ ਮਜ਼ਦੂਰਾਂ ਦੀ ਉਜਰਤ ਵਧਾਉਣ ਵਰਗੀਆਂ ਸਿਫਾਰਸ਼ਾਂ ਕੀਤੀਆਂ ਨੇ। ajit ਲਿਖਦਾ ਹੈ ਕਿ ਕੇਂਦਰ ਸਰਕਾਰ ਇਹਨਾਂ ਮਸਲਿਆਂ ਵੱਲ ਧਿਆਨ ਦੇਵੇ ਤਾਂ ਖੇਤੀ ਨੂੰ ਹੁਲਾਰਾ ਮਿਲ ਸਕਦਾ ਹੈ। ਇਸ ਨਾਲ ਖੁਰਾਕ ਸੁਰੱਖਿਆ ਵੀ ਮਜ਼ਬੂਤ ਹੋਵੇਗੀ। ਐਮ ਐਸ ਪੀ ਲਈ ਕਾਨੂੰਨੀ ਗਰੰਟੀ ਲਈ ਕਿਸਾਨ ਚਿਰਾਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਮੰਗ ਖਾਤਰ ਕਿਸਾਨ ਆਗੂ jagjit singh dhallewal ਮਰਨ ਵਰਤ ਤੇ ਬੈਠੇ ਨੇ। ajit ਅਨੁਸਾਰ ਅਜਿਹੀਆਂ ਹਾਲਤਾਂ ਨਾਲ ਕਈ ਵਪਾਰੀ ਅਤੇ ਸਨਅਤਕਾਰ ਪੰਜਾਬ ਵਿੱਚੋਂ ਆਪਣਾ ਕਾਰੋਬਾਰ ਬੰਦ ਕਰਕੇ ਹੋਰ ਰਾਜਾਂ ਵਿੱਚ ਜਾ ਰਹੇ ਨੇ। ਇਸ ਨਾਲ ਪੰਜਾਬ ਦੀ ਆਰਥਿਕਤਾ ਨੂੰ ਸੱਟ ਵੱਜ ਰਹੀ ਹੈ। ਨਵਾਂ ਜ਼ਮਾਨਾ ਨੇ ਲਿਖਿਆ ਕਿ ਸਰਕਾਰ ਨੂੰ ਕਮੇਟੀ ਦੀਆਂ ਸਿਫਾਰਸ਼ਾਂ ਤੇ ਤੁਰੰਤ ਅਮਲ ਕਰਨਾ ਚਾਹੀਦਾ ਹੈ।
punjabi tribune ਨੇ ਖੇਤੀਬਾੜੀ ਮੰਡੀਕਰਨ ਨੀਤੀ ਖਰੜੇ ਦੇ ਹਵਾਲੇ ਨਾਲ ਲਿਖਿਆ ਹੈ ਕਿ ਹੁਣ ਖੇਤੀਬਾੜੀ ਬਾਰੇ ਨੀਤੀਗਤ ਚਾਰਾਜੋਈ ਦੀ ਆਸ ਬੱਝ ਗਈ ਹੈ। ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਖਰੜੇ ਬਾਰੇ ਸੂਬੇ ਦੇ ਅਫਸਰਾਂ ਅਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ। ਅਖਬਾਰ ਲਿਖਦਾ ਹੈ ਕਿ ਖੇਤੀ ਸਿਰਫ ਧੰਦਾ ਨਹੀਂ, ਇਸ ਨਾਲ ਖੁਰਾਕ ਸੁਰੱਖਿਆ ਦਾ ਵੱਡਾ ਮਸਲਾ ਜੁੜਿਆ ਹੈ। ਇਸ ਲਈ ਸਿਰਫ ਲਾਭ ਹਾਨੀ ਨੂੰ ਵਿਚਾਰਨਾ ਵੱਡੀ ਭੁੱਲ ਹੋ ਸਕਦੀ ਹੈ। ਇੱਕ ਹੋਰ ਸੰਪਾਦਕੀ ਵਿੱਚ punjabi tribune ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉਸ ਬਿਆਨ ਬਾਰੇ ਟਿੱਪਣੀ ਕੀਤੀ ਹੈ, ਜਿਸ ਵਿੱਚ ਐਮ ਐਸ ਪੀ ਤਿੰਨ ਗੁਣਾ ਅਤੇ ਫਸਲਾਂ ਦੀ ਖਰੀਦ ਵਿੱਚ ਢਾਈ ਗੁਣੇ ਗੁਣਾ ਵਾਧੇ ਦਾ ਦਾਅਵਾ ਕੀਤਾ ਗਿਆ ਹੈ। ਅਖਬਾਰ ਨੇ ਕਿਸਾਨ ਆਗੂ jagjit singh dhallewal ਦੇ ਬਿਆਨ ਦੇ ਹਵਾਲੇ ਨਾਲ ਖੁਲਾਸਾ ਕੀਤਾ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਕਣਕ ਦਾ ਭਾਅ ਸਿਰਫ ਅੱਠ ਸੌ ਪੱਚੀ ਰੁਪਏ ਵਧਿਆ ਹੈ। ਸਾਲਾਂ ਦੇ ਹਿਸਾਬ ਨਾਲ ਵਾਧੇ ਦੀ ਦਰ ਸਿਰਫ ਪੰਜ ਪੁਆਇੰਟ ਪੰਜ ਫੀਸਦੀ ਬਣਦੀ ਹੈ, ਜਦਕਿ ਖੇਤੀ ਲਾਗਤਾਂ ਛਪੰਜਾ ਫੀਸਦੀ ਵਧੀਆਂ ਹਨ। ਇਸ ਦੇ ਨਾਲ ਹੀ ਅਖਬਾਰ ਸਵਾਲ ਕਰਦਾ ਹੈ ਕਿ ਜੇ ਸਰਕਾਰ ਹਰ ਸਾਲ ਫਸਲਾਂ ਦੇ ਐਮ ਐਸ ਪੀ ਐਲਾਨਦੀ ਹੈ ਤਾਂ ਕਾਨੂੰਨੀ ਗਰੰਟੀ ਦੇਣ ਵਿੱਚ ਹਰਜ ਕੀ ਹੈ? Punjabi jagran ਨੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਹਵਾਲੇ ਨਾਲ ਲਿਖਿਆ ਹੈ ਕਿ ਕਿਸਾਨ ਮੰਗਾਂ ਬਾਰੇ ਸੁਪਰੀਮ ਕੋਰਟ ਦਾ ਹੁੰਗਾਰਾ ਸੁਖਾਵਾਂ ਮਾਹੌਲ ਤਿਆਰ ਕਰ ਸਕਦਾ ਹੈ। ਅਖਬਾਰ ਲਿਖਦਾ ਹੈ ਕਿ ਹੁਣ ਕੇਂਦਰ ਅਤੇ ਪੰਜਾਬ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਕਿਸਾਨਾਂ ਨਾਲ ਗੱਲਬਾਤ ਚਲਾਉਣੀ ਚਾਹੀਦੀ ਹੈ। ajit ਨੇ ਪੰਜਾਬ ਦੇ ਪਾਣੀਆਂ ਵਿੱਚ ਘੁਲ ਰਹੇ ਜ਼ਹਿਰ ਬਾਰੇ ਤੱਥ ਪੇਸ਼ ਕੀਤੇ ਹਨ। ਅਖਬਾਰ ਦੱਸਦਾ ਹੈ ਕਿ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਤਾਂ ਹੇਠਾਂ ਜਾ ਹੀ ਰਿਹਾ ਹੈ, ਇਹ ਪਾਣੀ ਜ਼ਹਿਰੀਲਾ ਵੀ ਹੋ ਰਿਹਾ ਹੈ। ਧਰਤੀ ਹੇਠਲੇ ਪਾਣੀ ਵਿੱਚ ਯੂਰੇਨੀਅਮ ਅਤੇ ਕਲੋਰਾਈਡ ਦੀ ਮਾਤਰਾ ਤੇਜ਼ੀ ਨਾਲ ਵਧ ਰਹੀ ਹੈ, ਜਿਸ ਦਾ ਅਸਰ ਪੰਜਾਬੀਆਂ ਦੀ ਸਿਹਤ ਉੱਤੇ ਵੱਡੀ ਪੱਧਰ ਤੇ ਪੈ ਰਿਹਾ ਹੈ। ਹੁਣ ਹਾਲਾਤ ਕਰੋ ਜਾਂ ਮਰੋ ਵਾਲੇ ਬਣ ਗਏ ਨੇ। ਜੇ ਸਰਕਾਰਾਂ ਹੁਣ ਵੀ ਨਾ ਜਾਗੀਆਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਤੇ ਅੰਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। punjabi tribune ਨੇ ਗਦਰੀ ਯੋਧੇ ਬਾਬਾ ਸੋਹਣ ਸਿੰਘ ਭਕਨਾ ਦੀ ਗਰਾਈਂ ਬਿਆਸੀ ਸਾਲਾ ਬੀਬੀ ਸੁਖਵੰਤ ਕੌਰ ਬਾਰੇ ਚਰਚਾ ਕੀਤੀ ਹੈ, ਜਿਸ ਨੂੰ ਬੱਤੀ ਸਾਲ ਬਾਅਦ ਇਨਸਾਫ ਮਿਲਿਆ ਹੈ। ਪੁਲਿਸ ਇਕੱਤੀ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਉਸ ਦੇ ਪਤੀ ਅਤੇ ਪਿਤਾ ਨੂੰ ਚੁੱਕ ਕੇ ਲੈ ਗਈ। ਦਸੰਬਰ ਉੱਨੀ ਸੌ ਬਾਨਵੇਂ ਵਿੱਚ ਉਸ ਦੇ ਪੁੱਤਰ ਨੂੰ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ। ਅਦਾਲਤ ਨੇ ਹੁਣ ਸਰਹਾਲੀ ਥਾਣੇ ਦੇ ਉਸ ਵੇਲੇ ਦੇ ਐਸ ਐਚ ਓ ਅਤੇ ਏ ਐਸ I ਨੂੰ ਦੋਸ਼ੀ ਠਹਿਰਾਇਆ ਹੈ। ਅਖਬਾਰ ਟਿੱਪਣੀ ਕਰਦਾ ਹੈ ਕਿ ਪੰਜਾਬ ਦੀਆਂ ਤਹਿਆਂ ਅੰਦਰ ਉਸ ਵਕਤ ਦੀਆਂ ਅਨੇਕਾਂ ਦਰਦ ਕਹਾਣੀਆਂ ਦਫਨ ਹਨ, ਜਿਨ੍ਹਾਂ ਉੱਤੇ ਮਰਹਮ ਲੱਗਣੀ ਅਜੇ ਬਾਕੀ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਮਾਮਲੇ ਬਾਰੇ punjabi tribune ਨੇ ਬੜੀ ਕੱਚੀ ਜਿਹੀ ਟਿੱਪਣੀ ਕੀਤੀ ਹੈ।
ਅਖਬਾਰ ਲਿਖਦਾ ਹੈ ਕਿ ਪੰਜਾਬ ਸਰਹੱਦੀ ਸੂਬਾ ਹੈ, ਇਹ ਸਿਆਸੀ ਅਤੇ ਸਮਾਜਿਕ ਲਹਿਰਾਂ ਦਾ ਪੰਘੂੜਾ ਹੈ। ਇਸ ਲਈ ਪੁਲਿਸ ਨੂੰ ਆਪਣਾ ਕਿਰਦਾਰ ਪਾਕ ਸਾਫ਼ ਰੱਖਣ ਦੀ ਲੋੜ ਹੈ। ਅਕਾਲੀ ਆਗੂ ਬੀਬੀ ਜਗੀਰ ਕੌਰ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਕਥਿਤ ਅਪਸ਼ਬਦਾਂ ਬਾਰੇ punjabi tribune ਨੇ ਲਿਖਿਆ ਕਿ ਜਨਤਕ ਖੇਤਰ ਦੇ ਮਿਆਰ ਨਿਵਾਣਾ ਵੱਲ ਜਾ ਰਹੇ ਨੇ, ਸਮਾਜ ਅੰਦਰ ਮਰਦ ਪ੍ਰਧਾਨਗੀ ਬਹੁਤ ਹਾਵੀ ਹੈ। Punjabi jagran ਨੇ ਥਾਣਿਆਂ ਉੱਤੇ ਹਮਲਿਆਂ ਨੂੰ ਚਿੰਤਾਜਨਕ ਦੱਸਿਆ ਹੈ। ਅਖਬਾਰ ਨੇ ਅੰਕੜੇ ਦਿੱਤੇ ਹਨ ਕਿ ਪਿਛਲੇ ਚਾਰ ਹਫ਼ਤਿਆਂ ਦੌਰਾਨ ਥਾਣਿਆਂ ਉੱਤੇ ਸੱਤ ਹਮਲੇ ਹੋ ਚੁੱਕੇ ਹਨ। ਪੰਜਾਬ ਅਤੇ ਕੇਂਦਰ ਸਰਕਾਰਾਂ ਨੂੰ ਇਸ ਬਾਰੇ ਖਬਰਦਾਰ ਹੋਣਾ ਚਾਹੀਦਾ ਹੈ। punjabi tribune ਨੇ ਮਿਊਨਿਸਪਲ ਚੋਣਾਂ ਬਾਰੇ ਟਿੱਪਣੀ ਕੀਤੀ ਹੈ ਕਿ ਮੁੱਦਿਆਂ ਦੀ ਥਾਂ ਦੂਸ਼ਣਬਾਜ਼ੀ ਹਾਵੀ ਰਹੀ ਹੈ। ਉੱਘੇ ਗਾਇਕ ਦਿਲਜੀਤ ਦੋਸਾਂਝ ਦੇ ਚੰਡੀਗੜ੍ਹ ਸ਼ੋਅ ਦੇ ਹਵਾਲੇ ਨਾਲ punjabi tribune ਲਿਖਦਾ ਹੈ ਕਿ ਕਿਸੇ ਵੀ ਕਲਾ ਨੂੰ ਇਸ ਦੇ ਸੰਦਰਭ ਨਾਲੋਂ ਤੋੜ ਕੇ ਪਾਬੰਦੀਆਂ ਲਾਉਣ ਦੀ ਕੋਈ ਤੁਕ ਨਹੀਂ ਬਣਦੀ। ਅਖਬਾਰ ਨੇ ਦਿਲਜੀਤ ਦੋਸਾਂਝ ਦੇ ਹਵਾਲੇ ਨਾਲ ਲਿਖਿਆ ਕਿ ਪ੍ਰਸ਼ਾਸਨ ਨੂੰ ਕਲਾਕਾਰਾਂ ਨੂੰ ਪਰੇਸ਼ਾਨ ਕਰਨ ਦੀ ਥਾਂ ਬੁਨਿਆਦੀ ਢਾਂਚਾ ਅਤੇ ਪ੍ਰਬੰਧ ਵਧੀਆ ਬਣਾਉਣੇ ਚਾਹੀਦੇ ਹਨ। jagbani ਨੇ ਆਪਣੀਆਂ ਰੂਟੀਨ ਸੰਪਾਦਕੀਆਂ ਤਹਿਤ ਫਰਜ਼ੀ ਕਾਲ ਸੈਂਟਰਾਂ ਦੀਆਂ ਠੱਗੀਆਂ ਦਾ ਜ਼ਿਕਰ ਕੀਤਾ ਹੈ ਅਤੇ ਲੋਕਾਂ ਨੂੰ ਖਬਰਦਾਰ ਕੀਤਾ ਹੈ ਕਿ ਫਰਜ਼ੀ ਮੈਸੇਜ ਅਤੇ ਲਿੰਕ ਕਦੀ ਨਾ ਖੋਲ੍ਹੋ। ਅਖਬਾਰ ਨੇ ਲੋਕ ਅਦਾਲਤਾਂ ਦੀ ਪ੍ਰਸ਼ੰਸਾ ਕਰਦਿਆਂ ਲਿਖਿਆ ਕਿ ਵਰ੍ਹਿਆਂ ਤੋਂ ਲਟਕਦੇ ਕੇਸ ਇੱਕ ਦਿਨ ਵਿੱਚ ਹੀ ਨਿਪਟਾ ਦਿੱਤੇ ਜਾਂਦੇ ਨੇ। ਲੋਕਾਂ ਨੂੰ ਲੋਕ ਅਦਾਲਤਾਂ ਤੋਂ ਲਾਭ ਉਠਾਉਣਾ ਚਾਹੀਦਾ ਹੈ। ਦੇਸ਼ ਵਿੱਚ ਤਾਨਾਸ਼ਾਹੀ ਦੇ ਲਗਾਤਾਰ ਵੱਧ ਰਹੇ ਖਤਰਿਆਂ ਬਾਰੇ ਚੌਕਸ ਕਰਦਿਆਂ ਨਵਾਂ ਜ਼ਮਾਨਾ ਲਿਖਦਾ ਹੈ ਕਿ ਤਾਨਾਸ਼ਾਹੀ ਆਉਂਦੀ ਤਾਂ ਚੋਣਾਂ ਰਾਹੀਂ ਜਿੱਤ ਕੇ ਹੈ, ਪਰ ਇਸ ਨੂੰ ਚੋਰਾਂ ਰਾਹੀਂ ਲਾਹਿਆ ਨਹੀਂ ਜਾ ਸਕਦਾ। ਤਾਨਾ ਤਾਨਾਸ਼ਾਹ ਸਭ ਤੋਂ ਪਹਿਲਾਂ ਸਮੁੱਚੇ ਸਿਸਟਮ ਉੱਤੇ ਪਕੜ ਬਣਾਉਂਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਿਛਲੇ ਦਸਾਂ ਸਾਲਾਂ ਦੌਰਾਨ ਇਹੀ ਕੁਝ ਕੀਤਾ ਹੈ। ਹੁਣ ਤਾਂ ਜੁਡੀਸ਼ਰੀ ਵੀ ਨਿਰਪੱਖ ਨਹੀਂ ਰਹੀ। ਅਦ ਅਖਬਾਰ ਲਿਖਦਾ ਹੈ ਕਿ ਜਨਤਕ ਸੰਘਰਸ਼ਾਂ ਰਾਹੀਂ ਹੀ ਤਾਨਾਸ਼ਾਹੀ ਤੋਂ ਖਹਿੜਾ ਛੁਡਾਇਆ ਜਾ ਸਕਦਾ ਹੈ। ਕੋਈ ਵੀ ਸਰਮਾਏਦਾਰ ਧਿਰ ਜਨਤਕ ਸੰਘਰਸ਼ਾਂ ਦਾ ਰਾਹ ਨਹੀਂ ਫੜੇਗੀ। ਇਸ ਲਈ ਕਮਿਊਨਿਸਟਾਂ ਨੂੰ ਹੀ ਇਹ ਕੰਮ ਕਰਨਾ ਪਵੇਗਾ। ਇਸ ਸੰਦਰਭ ਵਿੱਚ ਅਖਬਾਰ ਨੇ ਸ਼੍ਰੀਲੰਕਾ ਦਾ ਹਵਾਲਾ ਦਿੱਤਾ ਹੈ, ਜਿੱਥੇ ਇੱਕੀ ਕਮਿਊਨਿਸਟ ਧਿਰਾਂ ਨੇ ਸਾਂਝਾ ਮੋਰਚਾ ਬਣਾ ਕੇ ਸੱਤਾ ਹਾਸਲ ਕਰ ਲਈ ਹੈ। ਅਖਬਾਰ ਦੱਸਦਾ ਹੈ ਕਿ ਸ਼੍ਰੀਲੰਕਾ ਵਿੱਚ ਕਮਿਊਨਿਸਟਾਂ ਦਾ ਕਦੀ ਵੀ ਬੋਲਬਾਲਾ ਨਹੀਂ ਰਿਹਾ, ਪਰ ਆਪਸੀ ਏਕੇ ਨੇ ਉੱਥੇ ਸਭ ਕੁਝ ਸੰਭਵ ਕਰ ਦਿਖਾਇਆ ਹੈ। ਭਾਰਤੀ ਕਮਿਊਨਿਸਟਾਂ ਨੂੰ ਸ਼੍ਰੀਲੰਕਾ ਤੋਂ ਸਬਕ ਸਿੱਖਣਾ ਚਾਹੀਦਾ ਹੈ।
ajit ਨੇ ਸ਼੍ਰੀਲੰਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਅਨੂਰਾ ਕੁਮਾਰ ਦਿਸਾਨਾਇਕੇ ਦੇ ਭਾਰਤ ਦੌਰੇ ਦਾ ਜ਼ਿਕਰ ਕਰਦਿਆਂ ਲਿਖਿਆ ਹੈ ਕਿ ਸ਼੍ਰੀਲੰਕਾ ਦੇ ਚੀਨ ਵੱਲ ਝੁਕਾਅ ਬਾਰੇ ਖਬਰਾਂ ਹਨ, ਪਰ ਦਿਸਨਾਇਕੇ ਵੱਲੋਂ ਆਪਣੀ ਪਹਿਲੀ ਵਿਦੇਸ਼ ਯਾਤਰਾ ਵਿੱਚ ਭਾਰਤ ਆਉਣਾ ਅਹਿਮ ਘਟਨਾ ਹੈ। ਇਹ ਦੋਹਾਂ ਦੇਸ਼ਾਂ ਦੀ ਨੇੜਤਾ ਕਈ ਮਾਮਲੇ ਹੱਲ ਕਰ ਸਕਦੀ ਹੈ। ਡਾਕਟਰ ਭੀਮ ਰਾਓ ਅੰਬੇਡਕਰ ਬਾਰੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਨੇ ਸਿਆਸੀ ਪਿੜ ਭਖਾ ਦਿੱਤਾ ਹੈ। ਨਵਾਂ ਜ਼ਮਾਨਾ ਲਿਖਦਾ ਹੈ ਕਿ ਆਰ ਐਸ ਐਸ ਆਰੰਭ ਤੋਂ ਹੀ ਅੰਬੇਡਕਰ ਦੀ ਆਲੋਚਨਾ ਕਰਦੀ ਰਹੀ ਹੈ, ਜਦਕਿ ਡਾਕਟਰ ਅੰਬੇਦਕਰ ਨੇ ਦਲਿਤਾਂ, ਪਛੜੇ ਵਰਗਾਂ, ਆਦਿਵਾਸੀਆਂ, ਔਰਤਾਂ ਅਤੇ ਦੱਬੇ ਕੁਚਲਿਆਂ ਦੇ ਇਤਿਹਾਸਕ ਉਭਾਰ ਵਿੱਚ ਵੱਡਾ ਯੋਗਦਾਨ ਪਾਇਆ ਹੈ। punjabi tribune ਨੇ ਟੁਣਕਾ ਕੇ ਲਿਖਿਆ ਹੈ ਕਿ ਭਾਜਪਾ ਦੀ ਸਿਆਸੀ ਅਤੇ ਸਮਾਜਿਕ ਵਿਚਾਰਧਾਰਾ ਉੱਚ ਜਾਤੀਆਂ ਦੇ ਦਾਬੇ ਨੂੰ ਪ੍ਰਣਾਈ ਹੋਈ ਹੈ। ਆਰ ਐਸ ਐਸ ਵੀ ਆਪਣੀ ਉੱਚ ਜਾਤੀ ਸਮਝ ਅਕਸਰ ਪ੍ਰਗਟਾ ਕਰਦਾ ਰਹਿੰਦੀ ਹੈ। ਅਮਿਤ ਸ਼ਾਹ ਦਾ ਬਿਆਨ ਇਸ ਪਿਛੋਕੜ ਦਾ ਹੀ ਪ੍ਰਗਟਾਵਾ ਹੈ। ajit ਨੇ ਇੱਕ ਦੇਸ਼ ਇੱਕ ਚੋਣ ਦਾ ਜ਼ਿਕਰ ਛੇੜਦਿਆਂ ਲਿਖਿਆ ਹੈ ਕਿ ਭਾਰਤੀ ਸੰਵਿਧਾਨ ਦਾ ਆਧਾਰ ਲੋਕਤੰਤਰ, ਧਰਮ ਨਿਰਪੱਖਤਾ ਅਤੇ ਬਰਾਬਰੀ ਹੈ। ਇਸ ਲਈ ਕੋਈ ਵੀ ਕਾਰਵਾਈ ਸੰਵਿਧਾਨ ਦੀ ਭਾਵਨਾ ਦੇ ਖਿਲਾਫ ਨਹੀਂ ਹੋਣੀ ਚਾਹੀਦੀ। ਦੇਸ਼ ਦਾ ਫੈਡਰਲ ਢਾਂਚਾ ਕਿਸੇ ਵੀ ਸੂਰਤ ਵਿੱਚ ਕਮਜ਼ੋਰ ਨਹੀਂ ਪੈਣਾ ਚਾਹੀਦਾ। ਇੱਕ ਹੋਰ ਸੰਪਾਦਕੀ ਵਿੱਚ ajit ਨੇ ਸੰਵਿਧਾਨ ਬਾਰੇ ਸੰਸਦ ਵਿੱਚ ਚੱਲ ਰਹੀ ਬਹਿਸ ਦੇ ਹਵਾਲੇ ਨਾਲ ਲਿਖਿਆ ਕਿ ਸੱਤਾ ਅਤੇ ਵਿਰੋਧੀ ਧਿਰ ਇਸ ਮਸਲੇ ਤੇ ਮਿਹਣੋ ਮਿਹਣੀ ਹੋ ਰਹੀਆਂ ਹਨ, ਪਰ ਅਸਲ ਮਸਲਾ ਆਰਥਿਕ ਬਰਾਬਰੀ ਅਤੇ ਲੋਕਤੰਤਰ ਦੀ ਮਜ਼ਬੂਤੀ ਦਾ ਹੈ। ਭਾਜਪਾ ਦੇ ਦਸ ਸਾਲਾਂ ਦੇ ਰਾਜ ਦੌਰਾਨ ਦੇਸ਼ ਵਿੱਚ ਫਿਰਕੂ ਤਣਾਅ ਵਧਿਆ ਹੈ। ਮੋਦੀ ਸਰਕਾਰ ਨੂੰ ਇਸ ਮਾਮਲੇ ਵਿੱਚ ਸਖਤ ਸੁਨੇਹਾ ਦੇਣਾ ਚਾਹੀਦਾ ਹੈ। ਸੰਵਿਧਾਨ ਸੰਬੰਧੀ ਬਹਿਸ ਬਾਰੇ Punjabi jagran ਦੀ ਟਿੱਪਣੀ ਹੈ ਕਿ ਸੰਵਿਧਾਨ ਨੂੰ ਬਹਾਨਾ ਬਣਾ ਕੇ ਸਿਆਸੀ ਚੋਭਾਂ ਲਾਉਣੀਆਂ ਫਜ਼ੂਲ ਹਨ, ਇਹ ਬੇਲੋੜੀ ਬਹਿਸ ਹੈ। ਭਾਰਤ ਦੇ ਕੌਮੀ ਸੁਰੱਖਿਆ ਸਲਾਹਕਾਰ ajit ਡੋਵਾਲ ਦੇ ਚੀਨ ਦੌਰੇ ਨਾਲ ਭਾਰਤ ਚੀਨ ਰਿਸ਼ਤਿਆਂ ਬਾਰੇ ਗੱਲ ਇੱਕ ਵਾਰ ਫਿਰ ਉੱਭਰ ਕੇ ਸਾਹਮਣੇ ਆਈ ਹੈ। punjabi tribune ਨੇ ਇਸ ਨੂੰ ਦੁਵੱਲੀ ਕੂਟਨੀਤੀ ਵਿੱਚ ਅਹਿਮ ਮੋੜ ਦੱਸਿਆ ਹੈ। ਅਖਬਾਰ ਲਿਖਦਾ ਹੈ ਕਿ ਆਪਸੀ ਸਮਝੌਤਿਆਂ ਵਿੱਚ ਪ੍ਰਗਤੀ ਤਾਂ ਹੋ ਰਹੀ ਹੈ, ਪਰ ਚੁਣੌਤੀਆਂ ਬਹੁਤ ਵੱਡੀਆਂ ਹਨ। ਦੋਹਾਂ ਦੇਸ਼ਾਂ ਨੂੰ ਸ਼ਾਂਤੀ ਕਾਇਮ ਰੱਖਣ ਦੀ ਜ਼ਰੂਰਤ ਹੈ। ajit ਨੇ ਲਿਖਿਆ ਕਿ ਚੀਨ ਅਤੇ ਭਾਰਤ ਏਸ਼ੀਆ ਦੇ ਵੱਡੇ ਮੁਲਕ ਹਨ। ਦੋਹਾਂ ਵਿਚਕਾਰ ਆਪਸੀ ਸਹਿਯੋਗ ਇਸ ਖਿੱਤੇ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਰੱਖਦਾ ਹੈ। ਅਖਬਾਰ ਨੇ ਹਾਲੀਆ ਮੀਟਿੰਗ ਨੂੰ ਰਿਸ਼ਤਿਆਂ ਦੀ ਅਹਿਮ ਕੜੀ ਦੱਸਿਆ ਹੈ। jagbani ਨੇ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਵਿੱਚ ਪਾਕਿਸਤਾਨ ਦੀ ਐਂਟਰੀ ਨੂੰ ਭਾਰਤ ਲਈ ਸਿਰਦਰਦੀ ਕਰਾਰ ਦਿੱਤਾ ਹੈ। ਅਖਬਾਰ ਨੇ ਲਿਖਿਆ ਕਿ ਸੁਰੱਖਿਆ ਕੌਂਸਲ ਵਿੱਚ ਨਵੇਂ ਐਂਟਰ ਹੋਏ ਮੁਲਕਾਂ ਵਿੱਚੋਂ ਬਹੁਤੇ ਇਸਲਾਮੀ ਸਹਿਯੋਗ ਸੰਗਠਨ ਵਾਲੇ ਮੁਲਕ ਹਨ, ਜੋ ਪਹਿਲਾਂ ਵੀ ਭਾਰਤ ਦੇ ਖਿਲਾਫ ਰਹੇ ਹਨ। ਕੁਝ ਮਸਲਿਆਂ ਤੇ ਚੀਨ ਅਤੇ ਰੂਸ ਵੀ ਭਾਰਤ ਦੇ ਖਿਲਾਫ ਭੁਗਤ ਸਕਦੇ ਹਨ। ਜਾਰਜੀਆ ਤਰਾਸਦੀ ਦੇ ਹਵਾਲੇ ਨਾਲ punjabi tribune ਲਿਖਦਾ ਹੈ ਕਿ ਇਸ ਹਾਦਸੇ ਨਾਲ ਪ੍ਰਵਾਸ ਦੇ ਜੋਖਮਾਂ ਵੱਲ ਧਿਆਨ ਖਿੱਚਿਆ ਹੈ।
ਪ੍ਰਵਾਸੀਆਂ ਦੀ ਰਿਹਾਇਸ਼ ਦੇ ਮਾੜੇ ਪ੍ਰਬੰਧਾਂ ਦਾ ਜ਼ਿਕਰ ਕਰਦਿਆਂ ਅਖਬਾਰ ਨੇ ਟਿੱਪਣੀ ਕੀਤੀ ਹੈ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਹਨ। Punjabi jagran ਲਿਖਦਾ ਹੈ ਕਿ ਜਾਰਜੀਆ ਦੁਖਾਂਤ ਅਣਗਹਿਲੀ ਦਾ ਨਤੀਜਾ ਜਾਪਦਾ ਹੈ। ਗੈਸ ਗੀਜ਼ਰ, ਹੀਟਰ ਅਤੇ ਅੰਗੀਠੀ ਦੀ ਵਰਤੋਂ ਵੇਲੇ ਸਾਵਧਾਨ ਰਹਿਣਾ ਚਾਹੀਦਾ ਹੈ। ਇਸ ਵਾਰ ਫਿਲਹਾਲ ਇੰਨਾ ਹੀ। ਅਗਲੇ ਹਫ਼ਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।